ਸਤਿ ਸ਼੍ਰੀ ਅਕਾਲ ਜੀ। ਬਹੁਤ ਜ਼ਰੂਰੀ ਕੰਮ ਆਉਣ ਵਾਲੀਆਂ ਗੱਲਾਂ। 1. ਪਾਲਕ ਦੀ ਸਬਜ਼ੀ ਬਣਾਉਣ ਦੇ ਟਾਈਮ ਬਾਅਦ ਵਿੱਚ 1 ਚਮਚ ਮਕਈ ਦਾ ਆਟਾ ਪਾਓ, ਸਵਾਦ ਅਤੇ ਗਾੜ੍ਹਾਪਨ ਵੱਧ ਜਾਵੇਗਾ। 2. ਮੇਥੀ ਦੀ ਸਬਜ਼ੀ ਦਾ ਕੜਵਾਪਨ ਘੱਟ ਕਰਨ ਦੇ ਲਈ ਹਲਕਾ ਲੂਣ ਪਾ ਕੇ 10 ਮਿੰਟ ਛੱਡ ਦਿਓ, ਫਿਰ ਨਿਚੋੜ ਕੇ ਬਣਾ ਲਓ। 3. ਸਰ੍ਹੋਂ ਦਾ ਸਾਗ ਬਣਾਉਣ ਦੇ ਟਾਈਮ ਥੋੜ੍ਹਾ ਮਕਈ ਦਾ ਆਟਾ ਪਾਓ, ਸਾਗ ਗਾੜ੍ਹਾ ਤੇ ਸਵਾਦਿਸ਼ਟ ਬਣ ਜਾਵੇਗਾ। 4. ਤੇਂਦਲੀ ਵਿੱਚ ਆਲੂ ਮਿਕਸ ਕਰਕੇ ਬਣਾਓ, ਇਸ ਦੇ ਨਾਲ ਡਿਸ਼ ਹੋਰ ਵਧੀਆ ਮਜ਼ੇਦਾਰ ਬਣ ਜਾਵੇਗੀ। 5. ਆਲੂ ਉਬਾਲਣ ਦੇ ਟਾਈਮ ਪਾਣੀ ਦੇ ਵਿੱਚ ਲੂਣ ਪਾਓ, ਇਸ ਦੇ ਨਾਲ ਆਲੂ ਸਵਾਦਿਸ਼ਟ ਅਤੇ ਜਲਦੀ ਗਲਦੇ ਹਨ ਅਤੇ ਜਲਦੀ ਬਣਦੇ ਹਨ। 6. ਸ਼ਕਰਗੰਦੀ ਦੀ ਸਬਜ਼ੀ ਵਿੱਚ ਥੋੜ੍ਹਾ ਗੁੜ ਪਾਓ, ਸਵਾਦ ਲਾਜਵਾਬ ਹੋ ਜਾਵੇਗਾ। 7. ਸੋਇਆਬੀਨ ਦੇ ਦਾਣਿਆਂ ਨੂੰ ਪਹਿਲਾਂ ਭੇਂ ਕੇ ਫਿਰ ਪਕਾਓ, ਜਲਦੀ ਗਲ ਜਾਣਗੇ। 8. ਛੋਲਿਆਂ ਦੀ ਸਬਜ਼ੀ ਵਿੱਚ ਚਾਹ ਪੱਤੀ ਦਾ ਪਾਣੀ ਪਾ ਦਿਓ, ਗਹਿਰਾ ਰੰਗ ਆਵੇਗਾ। 9. ਰਾਜਮਾ ਨੂੰ ਬਣਾਉਣ ਦੇ ਟਾਈਮ ਪਹਿਲਾਂ ਪੂਰੀ ਤਰ੍ਹਾਂ ਰਾਜਮਾ ਨੂੰ ਭੇਂ ਕੇ ਰੱਖ ਦਿਓ, ਫਿਰ ਬਣਾਓ। 10. ਤੋਰੀ ਨੂੰ ਟਮਾਟਰ ਅਤੇ ਪਿਆਜ਼ ਦੇ ਨਾਲ ਬਣਾਓ, ਇਸ ਦੇ ਨਾਲ ਉਸ ਦਾ ਫਿੱਕਾ ਸਵਾਦ ਨਹੀਂ ਲੱਗੂਗਾ। 11. ਤੋਰੀਆਂ ਸਰ੍ਹੋਂ ਦੇ ਤੇਲ ਵਿੱਚ ਬਣਾਉਣ ਦੇ ਨਾਲ ਤੋਰੀਆਂ ਦਾ ਸਵਾਦ ਦੁੱਗਣਾ ਹੋ ਜਾਂਦਾ ਹੈ। 12. ਕੱਦੂ ਦੀ ਸਬਜ਼ੀ ਵਿੱਚ ਥੋੜ੍ਹਾ ਹਿੰਗ ਅਤੇ ਮੇਥੀ ਪਾਓ, ਇਸ ਦੇ ਨਾਲ ਸਵਾਦ ਵਧੀਆ ਆਉਂਦਾ ਹੈ। 13. ਸਬਜ਼ੀ ਨਾਰਮਲ ਅੱਗ ਤੇ ਬਣਾਓ, ਇਸ ਦੇ ਨਾਲ ਮਸਾਲਿਆਂ ਦਾ ਸਵਾਦ ਵਧੀਆ ਤਰੀਕੇ ਨਾਲ ਘੁਲ ਕੇ ਆਉਂਦਾ ਹੈ। 14. ਟਮਾਟਰ, ਦਹੀਂ ਜਾਂ ਆਮਚੂਰਨ ਜਿਸ ਤਰ੍ਹਾਂ ਖੱਟੇ ਮਸਾਲੇ ਬਾਅਦ ਵਿੱਚ ਪਾਓ, ਵਰਨਾ ਸਬਜ਼ੀ ਦਾ ਰੰਗ ਅਤੇ ਸਵਾਦ ਫਿੱਕਾ ਹੋ ਸਕਦਾ ਹੈ। 15. ਲਸਣ ਦਾ ਤੜਕਾ ਸਬਜ਼ੀ ਦੀ ਖੁਸ਼ਬੂ ਅਤੇ ਟੇਸਟ ਨੂੰ ਦੁੱਗਣਾ ਕਰ ਦਿੰਦਾ ਹੈ। 16. ਕੱਦੂ ਦੀ ਸਬਜ਼ੀ ਵਿੱਚ ਖੰਡ ਪਾ ਦਿਓ, ਸਵਾਦ ਬੈਲੈਂਸ ਹੋ ਜਾਵੇਗਾ। 17. ਕੱਦੂ ਅਤੇ ਚਣਾ ਦਾਲ ਦਾ ਕੰਬੀਨੇਸ਼ਨ ਬਿਹਤਰ ਹੁੰਦਾ ਹੈ। 18. ਕੱਦੂ ਵਿੱਚ ਥੋੜ੍ਹਾ ਅਦਰਕ ਪਾਓ, ਸਵਾਦ ਅਤੇ ਖੁਸ਼ਬੂ ਵੱਧ ਜਾਵੇਗੀ।
19। ਪਰਵਲ ਵਿੱਚ ਆਲੂ ਅਤੇ ਹਲਕਾ ਆਮਚੂਰਨ ਪਾਓ। ਇਸ ਦੇ ਨਾਲ ਪਰਵਲ ਦਾ ਫਿੱਕਾ ਸਵਾਦ ਬਦਲ ਕੇ ਖੱਟਾ ਮਿੱਠਾ ਬਣ ਜਾਂਦਾ ਹੈ। 20। ਗਾਜਰ ਦੀ ਸਬਜ਼ੀ ਬਣਾਉਣ ਦੇ ਟਾਈਮ ਉਸ ਦੇ ਵਿੱਚ ਮੂੰਗਫਲੀ ਦਾ ਪਾਊਡਰ ਜਾਂ ਤਿਲ ਪਾ ਦਿਓ। ਇਸ ਦੇ ਨਾਲ ਸਵਾਦ ਅਤੇ ਪੌਸ਼ਟਿਕ ਤੱਤ ਦੋਵੇਂ ਵੱਧ ਜਾਣਗੇ। 21। ਕਰੇਲੇ ਦਾ ਕੜਵਾਪਨ ਘੱਟ ਕਰਨ ਦੇ ਲਈ ਕਰੇਲੇ ਨੂੰ ਲੂਣ ਲਾ ਕੇ 15 ਮਿੰਟ ਰੱਖ ਦਿਓ ਅਤੇ ਫਿਰ ਧੋ ਕੇ ਬਣਾਓ। ਉਸ ਦੇ ਉੱਤੇ ਗੁੜ ਪਾਉਣ ਦੇ ਨਾਲ ਸਵਾਦ ਬਹੁਤ ਵਧੀਆ ਬਣੇਗਾ। 22। ਬੰਦ ਗੋਭੀ ਵਿੱਚ ਗਾਜਰ ਅਤੇ ਮਟਰ ਪਾ ਕੇ ਬਣਾਓ। ਰੰਗ ਬਰੰਗਾ ਦਿਖ ਜਾਵੇਗਾ ਅਤੇ ਸਵਾਦ ਮਿੱਠਾ ਕਰਾਰਾ ਹੋ ਜਾਵੇਗਾ। 23। ਮੋਦਕ ਨੂੰ ਹਮੇਸ਼ਾ ਕੇਲਿਆਂ ਦੇ ਪੱਤਿਆਂ ਤੇ ਰੱਖ ਕੇ ਸਟੀਮ ਕਰੋ। ਇਸ ਦੇ ਨਾਲ ਇੱਕ ਅਲੱਗ ਹੀ ਖੁਸ਼ਬੂ ਅਤੇ ਸਵਾਦ ਵੱਖਰਾ ਆਉਂਦਾ ਹੈ। 24। ਗੁੰਨਿਆ ਹੋਇਆ ਆਟੇ ਉੱਤੇ ਥੋੜਾ ਘਿਓ ਲਾ ਕੇ ਰੱਖੋ। ਇਸ ਦੇ ਨਾਲ ਚਿਪਚਿਪਾਪਨ ਨਹੀਂ ਆਵੇਗਾ ਅਤੇ ਮੋਦਕ ਬਣਾਉਣ ਦੇ ਵਿੱਚ ਆਸਾਨੀ ਹੋ ਜਾਵੇਗੀ। 25। ਕੱਦੂ ਦੀ ਸਬਜ਼ੀ ਵਿੱਚ ਗੁੜ ਅਤੇ ਆਮਚੂਰਨ ਦੋਵੇਂ ਪਾਓ। ਖੱਟਾ ਮਿੱਠਾ ਸਵਾਦ ਆਵੇਗਾ ਅਤੇ ਸਬਜ਼ੀ ਬਹੁਤ ਵਧੀਆ ਸਵਾਦਿਸ਼ਟ ਬਣ ਜਾਵੇਗੀ। 26। ਸਰੋਂ ਦਾ ਸਾਗ ਬਣਾਉਣ ਦੇ ਟਾਈਮ ਉਸ ਦੇ ਵਿੱਚ ਪਾਲਕ ਅਤੇ ਬਾਥੂ ਮਿਕਸ ਕਰੋ ਅਤੇ ਮੱਖਣ ਪਾਓ। ਸਵਾਦ ਪੰਜਾਬੀ ਢਾਬੇ ਵਰਗਾ ਹੋ ਜਾਵੇਗਾ। 27। ਫੁੱਲ ਗੋਭੀ ਉਬਾਲਣ ਦੇ ਟਾਈਮ ਪਾਣੀ ਵਿੱਚ ਹਲਦੀ ਅਤੇ ਲੂਣ ਪਾ ਦਿਓ। ਇਸ ਦੇ ਨਾਲ ਕੀੜੇ ਨਿਕਲ ਜਾਣਗੇ ਅਤੇ ਸਬਜ਼ੀ ਦਾ ਸਵਾਦ ਵੱਧ ਜਾਵੇਗਾ। 28। ਬਤਾਊਂ ਨੂੰ ਨਾਰਮਲ ਅੱਗ ਤੇ ਬਣਾਓ। ਇਸ ਦੇ ਨਾਲ ਉਸ ਦੇ ਵਿੱਚੋਂ ਧੂੰਏਂ ਦੀ ਖੁਸ਼ਬੂ ਆਵੇਗੀ ਅਤੇ ਸਵਾਦ ਲਾਜਵਾਬ ਹੋ ਜਾਵੇਗਾ। 29। ਗਾਜਰ, ਬਿਨਸ, ਮਟਰ, ਸ਼ਿਮਲਾ ਮਿਰਚ ਪਾ ਕੇ ਚੌਲ ਬਣਾਓ। ਰੰਗ ਬਰੰਗਾ ਅਤੇ ਮਜ਼ੇਦਾਰ ਬਣ ਜਾਵੇਗਾ। 30। ਨਾਰਮਲ ਚੌਲਾਂ ਉੱਤੇ ਹਲਕਾ ਕਾਲਾ ਲੂਣ ਅਤੇ ਘਿਓ ਪਾਓ। ਟੇਸਟ ਤੁਰੰਤ ਬਦਲ ਜਾਵੇਗਾ। 31। ਚੌਲਾਂ ਨੂੰ ਪਨੀਰ ਭੁਰਜੀ ਦੇ ਨਾਲ ਮਿਲਾਓ। ਇਹ ਚਟਪਟ ਪਨੀਰ ਪੁਲਾਓ ਵਰਗਾ ਲੱਗੂਗਾ।
32, ਆਲੂ ਤਲ ਕੇ ਜਾਂ ਹਲਕਾ ਸੇਕ ਲਓ। ਇਸ ਦੇ ਨਾਲ ਉਸ ਦੀ ਕਰਕਰਾਹਟ ਅਤੇ ਸਵਾਦ ਸਬਜ਼ੀ ਖਾਸ ਬਣਾ ਦੇਵੇਗਾ। 33, ਅਰਬੀ ਦੀ ਸਬਜ਼ੀ ਬਣਾਉਣ ਦੇ ਟਾਈਮ ਉਸ ਦੇ ਵਿੱਚ ਥੋੜਾ ਨਿੰਬੂ ਰਸ ਪਾ ਦਿਓ। ਇਸ ਦੇ ਨਾਲ ਚਿਪਚਿਪਾਹਟ ਵੀ ਘੱਟ ਹੋਵੇਗੀ ਤੇ ਸਵਾਦ ਬਹੁਤ ਵਧੀਆ ਹੋਵੇਗਾ। 34, ਪਾਲਕ ਬਣਾਉਣ ਦੇ ਟਾਈਮ ਉਸ ਦੇ ਵਿੱਚ ਲਸਣ ਅਤੇ ਮੱਖਣ ਪਾਓ। ਇਸ ਦੇ ਨਾਲ ਪਾਲਕ ਦਾ ਸਵਾਦ ਗਹਿਰਾ ਅਤੇ ਬੇਹੱਦ ਮਜ਼ੇਦਾਰ ਹੋ ਜਾਵੇਗਾ। 35, ਮੇਥੀ ਬਣਾਉਣ ਦੇ ਟਾਈਮ ਆਲੂ ਅਤੇ ਥੋੜਾ ਆਮਚੂਰਨ ਪਾਓ। ਇਸ ਦੇ ਨਾਲ ਕੜਵਾਪਨ ਘੱਟ ਹੋ ਜਾਵੇਗਾ ਅਤੇ ਸਵਾਦ ਦੁੱਗਣਾ ਹੋ ਜਾਵੇਗਾ। 36, ਸਟਫਿੰਗ ਦਾ ਸੀਕ੍ਰੇਟ। ਨਾਰੀਅਲ ਅਤੇ ਗੁੜ ਦੀ ਸਟਫਿੰਗ ਹਮੇਸ਼ਾ ਹਲਕੀ ਅੱਗ ਤੇ ਬਣਾਓ ਅਤੇ ਥੋੜਾ ਜਾਫਲ ਇਲਾਚੀ ਪਾ ਦਿਓ ਤਾਂ ਕਿ ਸਵਾਦ ਦੁੱਗਣਾ ਹੋ ਜਾਵੇ। 37, ਗੁੜ ਦਾ ਅਸਲੀ ਖੇਲ। ਗੁੜ ਨੂੰ ਜ਼ਿਆਦਾ ਗਰਮ ਕਰਨ ਦੇ ਨਾਲ ਸਖਤ ਹੋ ਜਾਂਦਾ ਹੈ ਅਤੇ ਮੋਂਦੀ ਖਰਾਬ ਲੱਗਦੇ ਹਨ। ਇਸ ਨੂੰ ਨਾਰਮਲ ਗਰਮ ਕਰੋ। 38, ਜੇਕਰ ਛੋਲਿਆਂ ਨੂੰ ਰਾਤ ਨੂੰ ਭੇਣਾ ਭੁੱਲ ਗਏ ਹੋ ਅਤੇ ਸਬਜ਼ੀ ਬਣਾਉਣੀ ਹੈ ਤਾਂ ਕੁੱਕਰ ਦੇ ਵਿੱਚ ਚਣਿਆਂ ਦੇ ਨਾਲ ਕੱਚੇ ਪਪੀਤੇ ਦੇ ਟੁਕੜੇ ਕੱਟ ਕੇ ਪਾ ਦਿਓ। ਚਣੇ ਗਲ ਜਾਣਗੇ। ਬਾਅਦ ਵਿੱਚ ਪਪੀਤੇ ਨੂੰ ਚਮਚ ਦੇ ਨਾਲ ਮਿਕਸ ਕਰ ਦਿਓ। ਚਣੇ ਬਹੁਤ ਵਧੀਆ ਸਵਾਦਿਸ਼ਟ ਬਣ ਜਾਣਗੇ। 39, ਕਰੇਲੇ ਦਾ ਕੜਵਾਪਨ ਘੱਟ ਕਰਨ ਦੇ ਲਈ ਕਰੇਲੇ ਛਿੱਲ ਕੇ ਉਸ ਦੇ ਉੱਤੇ ਹਲਦੀ ਲਗਾ ਦਿਓ। 1 ਘੰਟਾ ਰੱਖੋ, ਫਿਰ ਧੋ ਕੇ ਸਬਜ਼ੀ ਬਣਾ ਲਓ। ਇਸ ਦੇ ਨਾਲ ਕੜਵਾਪਨ ਘੱਟ ਹੋ ਜਾਂਦਾ ਹੈ। 40, ਤੋਰੀਆਂ ਤੇ ਲੌਂਗੀ ਨੂੰ ਕੱਟਣ ਦੇ ਟਾਈਮ ਖਾ ਕੇ ਵੇਖ ਲਓ। ਕਦੀ-ਕਦੀ ਇਹ ਕੜਵੇ ਸਵਾਦ ਵਾਲੀਆਂ ਤੋਰੀਆਂ ਹੁੰਦੀਆਂ ਹਨ। ਜੇ ਕੜਵੀਆਂ ਹਨ ਤਾਂ ਨਾ ਵਰਤੋ ਜੀ। 41, ਕੜ੍ਹੀ ਨੂੰ ਸਵਾਦਿਸ਼ਟ ਬਣਾਉਣ ਦਾ ਸਭ ਤੋਂ ਆਸਾਨ ਤਰੀਕਾ ਇਹ ਹੈ ਕਿ ਤੁਸੀਂ ਕੜ੍ਹੀ ਨੂੰ ਬਣਾਉਣ ਤੋਂ ਬਾਅਦ ਉਸ ਦੇ ਵਿੱਚ ਕਸੂਰੀ ਮੇਥੀ, ਖਰਾ ਧਨੀਆ, ਸੁੱਕੀ ਲਾਲ ਮਿਰਚ ਦਾ ਤੜਕਾ ਲਗਾਓ। ਇਸ ਦੇ ਨਾਲ ਕੜ੍ਹੀ ਦਾ ਸਵਾਦ ਵੱਧ ਜਾਵੇਗਾ।
42। 1-2 ਚਮਚ ਤੇਲ ਜਾਂ ਘਿਓ ਗਰਮ ਕਰ ਲਓ ਅਤੇ ਉਸ ਦੇ ਵਿੱਚ ਸਰ੍ਹੋਂ, ਸੁੱਕੀ ਲਾਲ ਮਿਰਚ, ਕੜੀ ਪੱਤਾ ਤੇ ਲਸਣ ਦੀਆਂ ਇੱਕ ਦੋ ਤੁਰੀਆਂ ਪਾ ਲਓ। ਜਦੋਂ ਮਸਾਲੇ ਗਰਮ ਹੋ ਜਾਣ, ਉਹਨਾਂ ਦੇ ਵਿੱਚੋਂ ਖੁਸ਼ਬੂ ਆਉਣ ਲੱਗ ਜਾਵੇ ਤਾਂ ਇਸ ਤੜਕੇ ਨੂੰ ਤਿਆਰ ਸਬਜ਼ੀ ਵਿੱਚ ਮਿਕਸ ਕਰ ਦਿਓ। 43। ਕਈ ਵਾਰ ਲੂਣ ਦੀ ਕਮੀ ਸਾਰੀ ਮਿਹਨਤ ਤੇ ਪਾਣੀ ਫੇਰ ਦਿੰਦੀ ਹੈ। ਲੂਣ ਸਹੀ ਮਾਤਰਾ ਵਿੱਚ ਸਵਾਦ ਲਿਆਉਂਦਾ ਹੈ ਅਤੇ ਆਪਣੀ ਡਿਸ਼ ਵਿੱਚ ਲੂਣ ਨੂੰ ਐਡਜਸਟ ਕਰੋ। ਤੁਸੀਂ ਖੰਡ ਜਾਂ ਗੁੜ ਪਾ ਕੇ ਇੱਕ ਵਧੀਆ ਟੇਸਟ ਲਿਆ ਸਕਦੇ ਹੋ। 44। ਵੇਸਣ ਅਤੇ ਗੰਢਿਆਂ ਦੀ ਸਬਜ਼ੀ ਬਣਾਉਣ ਲਈ ਮੋਟਾ ਵੇਸਣ ਲਓ। ਇਸ ਦੇ ਨਾਲ ਗੰਢੇ ਮੁਲਾਇਮ ਹੁੰਦੇ ਹਨ। 45। ਬਤਾਊਂ ਦੀ ਰੇਸ਼ੇਦਾਰ ਸਬਜ਼ੀ ਵਿੱਚ ਪੀਸਾ ਹੋਇਆ ਧਨੀਆ ਪਾਓ, ਸਬਜ਼ੀ ਬਹੁਤ ਸਵਾਦਿਸ਼ਟ ਲੱਗੇਗੀ। 46। ਚੌਲਾਂ ਨੂੰ ਐਕਸਟਰਾ ਟੇਸਟ ਬਣਾਉਣ ਦੇ ਲਈ ਚੌਲ ਬਣਾਉਣ ਦੇ ਟਾਈਮ ਉਸ ਦੇ ਵਿੱਚ ਇੱਕ ਚਮਚ ਦੇਸੀ ਘਿਓ ਪਾ ਦਿਓ। ਇਸ ਦੇ ਨਾਲ ਚੌਲਾਂ ਦਾ ਸਵਾਦ ਵੱਧ ਜਾਵੇਗਾ। ਤੁਸੀਂ ਇਸ ਨੂੰ ਭੁੰਨ ਕੇ ਜੀਰਾ ਦਾ ਤੜਕਾ ਵੀ ਲਗਾ ਸਕਦੇ ਹੋ। 47। ਜੇਕਰ ਤੁਹਾਡੀਆਂ ਮਿਰਚਾਂ ਵਿੱਚੋਂ ਕੁਝ ਮਿਰਚਾਂ ਲਾਲ ਪੀਲੀਆਂ ਹੋ ਗਈਆਂ ਹਨ ਤਾਂ ਉਹਨਾਂ ਨੂੰ ਅਲੱਗ ਕਰ ਦਿਓ। ਇੱਕ ਖਰਾਬ ਮਿਰਚ ਬਾਕੀ ਸਾਰੀਆਂ ਮਿਰਚਾਂ ਨੂੰ ਖਰਾਬ ਕਰ ਦੇਵੇਗੀ। ਇਸ ਲਈ ਹਰੀ ਮਿਰਚ ਅਤੇ ਲਾਲ ਮਿਰਚ ਨੂੰ ਹਮੇਸ਼ਾ ਵੱਖਰੀਆਂ ਵੱਖਰੀਆਂ ਜਗ੍ਹਾ ਤੇ ਰੱਖਣਾ ਚਾਹੀਦਾ ਹੈ। 48। ਜੇਕਰ ਕੋਈ ਸਬਜ਼ੀ ਤੁਸੀਂ ਬਣਾਈ ਹੈ, ਗਰੇਵੀ ਬਹੁਤ ਜ਼ਿਆਦਾ ਪਤਲੀ ਜਾਂ ਖੱਟੀ ਹੋ ਗਈ ਹੈ ਤਾਂ ਉਸ ਦੇ ਵਿੱਚ ਥੋੜਾ ਤਾਜ਼ਾ ਕੋਕੋਨਟ ਮਿਲਕ ਜਾਂ ਫਰੈਸ਼ ਕ੍ਰਸ਼ ਕਰੀਮ ਮਿਕਸ ਕਰ ਦਿਓ। ਇਸ ਦੇ ਨਾਲ ਸਬਜ਼ੀ ਟੈਕਸਚਰ ਅਤੇ ਸਵਾਦ ਦੋਨਾਂ ਦੇ ਵਿੱਚ ਫਾਇਦਾ ਹੋਵੇਗਾ। ਇਹ ਤਰੀਕਾ ਬਹੁਤ ਵਧੀਆ ਹੈ। 49। ਭਰਵਾਂ ਸਬਜ਼ੀ ਬਣਾਉਣ ਦੇ ਟਾਈਮ ਮਸਾਲੇ ਵਿੱਚ ਥੋੜਾ ਭੁੰਨਿਆ ਹੋਇਆ ਮੂੰਗਫਲੀ ਦਾ ਚੂਰਾ ਮਿਕਸ ਕਰ ਦਿਓ, ਸਬਜ਼ੀ ਸਵਾਦਿਸ਼ਟ ਬਣ ਜਾਵੇਗੀ। 50। ਮੀਂਹ ਦੇ ਮੌਸਮ ਵਿੱਚ ਅਕਸਰ ਸਬਜ਼ੀਆਂ ਵਿੱਚ ਕੀੜੇ ਲੱਗ ਜਾਂਦੇ ਹਨ। ਸਬਜ਼ੀਆਂ ਨੂੰ ਲੂਣ ਲਾ ਕੇ ਨਾਰਮਲ ਗਰਮ ਪਾਣੀ ਵਿੱਚ ਥੋੜਾ ਟਾਈਮ ਰੱਖ ਦਿਓ, ਬਾਅਦ ਵਿੱਚ ਸਬਜ਼ੀਆਂ ਦਾ ਇਸਤੇਮਾਲ ਕਰੋ ਜੀ।
51। ਸਬਜ਼ੀਆਂ ਦਾ ਸਵਾਦ ਵਧਾਉਣ ਦਾ ਸਭ ਤੋਂ ਵਧੀਆ ਤਰੀਕਾ ਇਹ ਹੈ ਕਿ ਇਸ ਨੂੰ ਬਣਾਉਣ ਦੇ ਟਾਈਮ ਇਸ ਦੇ ਵਿੱਚ 1-2 ਚਮਚ ਦਹੀਂ ਪਾ ਦਿਓ। ਨਾਲ ਇੱਕ ਹੋਰ ਤਰੀਕਾ ਹੈ, ਤੁਸੀਂ ਲਸਣ, ਅਦਰਕ ਅਤੇ ਹਰੀ ਮਿਰਚ ਕੁੱਟ ਕੇ ਪਾ ਦਿਓ, ਇਸ ਦੇ ਨਾਲ ਸਬਜ਼ੀ ਦਾ ਸਵਾਦ ਵੱਧ ਜਾਵੇਗਾ। ਦੋਸਤੋ, ਅੱਜ ਦੀ ਵੀਡੀਓ ਵਿੱਚ ਬਸ ਇੰਨਾ ਹੀ ਹੈ। ਜੇਕਰ ਤੁਹਾਨੂੰ ਕੋਈ ਵੀਡੀਓ ਦੇ ਰਿਲੇਟਿਡ ਕੋਈ ਡਾਊਟ ਹੈ ਜਾਂ ਕੋਈ ਹੋਰ ਜਾਣਕਾਰੀ ਬਾਰੇ ਪੁੱਛਣਾ ਹੈ ਤਾਂ comment ਬਾਕਸ ਵਿੱਚ ਜ਼ਰੂਰ ਮੈਸੇਜ ਕਰੋ। ਜੇਕਰ ਸਾਡੀ ਵੀਡੀਓ ਤੁਹਾਨੂੰ ਪਸੰਦ ਆਈ ਹੈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲੋ, ਕਿਉਂਕਿ ਤੁਹਾਡਾ ਇੱਕ ਲਾਈਕ ਸ਼ੇਅਰ ਕਰਨਾ ਸਾਨੂੰ ਬਹੁਤ ਮੋਟੀਵੇਟ ਕਰਦਾ ਹੈ। ਅਤੇ ਇਸ ਤਰ੍ਹਾਂ ਦੀਆਂ ਇਨਫੋਰਮੇਸ਼ਨ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਅਤੇ ਨਾਲ ਟੱਲੀ ਨੂੰ ਦਬਾ ਦਿਓ, ਕਿਉਂਕਿ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਆ ਜਾਵੇ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਇਸ ਵੀਡੀਓ ਨੂੰ ਹੋਰ ਲੋਕਾਂ ਤੱਕ ਸ਼ੇਅਰ ਕਰੋ ਤਾਂ ਕਿ ਹਰ ਘਰ ਦੇ ਵਿੱਚ ਇਹ ਵੀਡੀਓ ਪਹੁੰਚ ਜਾਵੇ। ਮਿਲਦੇ ਹਾਂ ਨੈਕਸਟ ਵੀਡੀਓ ਲੈ ਕੇ। ਧੰਨਵਾਦ, ਸਤਿ ਸ਼੍ਰੀ ਅਕਾਲ ਜੀ। ਦੋਸਤੋ, ਇਸ ਤਰ੍ਹਾਂ ਦੀਆਂ ਵੀਡੀਓ ਹੋਰ ਦੇਖਣਾ ਚਾਹੁੰਦੇ ਹੋ ਤਾਂ ਸਾਡੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਮਿਲਦੇ ਹਾਂ ਨੈਕਸਟ ਵੀਡੀਓ ਲੈ ਕੇ। ਧੰਨਵਾਦ ਜੀ।